ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 50। ਸੁਨਿਆਰ ਦੀ ਟਕ-ਟਕ, ਲੋਹਾਰ ਦੀ ਇੱਕ ਸੱਟ। ਜਾਬਰ ਦੇ ਨਾਲ ਲੋਹਾ ਲੈਣਾ ਇਹ ਮੇਰਾ ਕਿਰਦਾਰ ਰਿਹਾ। ਨਾਬਰ ਕੋਲੋਂ ਉੱਚਾ ਸੁਣਨਾ ਨਹੀਂ ਮੇਰਾ ਵਿਵਹਾਰ ਰਿਹਾ। 1993-94 ਦੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਇੱਕ ਸੀਨੀਅਰ ਕੈਬਨਿਟ ਮੰਤਰੀ ਦੇ ਘਰ ਚੰਡੀਗੜ੍ਹ ਬੈਠੇ ਅਸੀਂ ਕੁਝ ਲੋਕ ਚਾਹ ਪੀ ਰਹੇ ਸਾਂ, ਜਿਨ੍ਹਾਂ ਵਿੱਚ ਯੂਨੀਵਰਸਿਟੀ ਦੇ ਪ੍ਰੋਫੈਸਰ, ਸਿਵਲ ਅਧਿਕਾਰੀ, ਦੋ ਕੁ ਤੇਜ਼ ਤਰਾਰ ਬੁੱਧੀਜੀਵੀ ਵਰਗ ਨਾਲ ਸੰਬੰਧਿਤ ਐਮਐਲਏ ਤੇ ਅਰਥ ਸ਼ਾਸਤਰੀ ਬੈਠੇ-ਬੈਠੇ ਮੁਲਕ ਦੇ ਵਰਤਮਾਨ ਆਰਥਿਕ, ਸਿਆਸੀ, ਸਮਾਜਿਕ, ਧਾਰਮਿਕ ਅਤੇ ਚਲੰਤ ਰਾਜਨੀਤਿਕ ਹਾਲਾਤਾਂ ਬਾਰੇ ਵਿਚਾਰ ਚਰਚਾ ਚੱਲ ਪਈ। ਇੱਕ ਐਮਐਲਏ ਸਾਹਿਬ ਨੇ ਸਹਿਜ ਸੁਭਾਅ ਹੀ ਕਿਹਾ, ਜੇਕਰ ਆਬਾਦੀ ਦੇ ਵਾਧੇ ਦਾ ਇਹ ਰੁਝਾਨ, ਐਕਸੀਡੈਂਟਾਂ ਦੀ ਦਰ, ਲੁੱਟ ਮਾਰ, ਚੋਰੀ, ਨਸ਼ਾਖੋਰੀ, ਬੇਕਾਰੀ, ਵੱਢੀਖੋਰੀ, ਅਨਪੜ੍ਹਤਾ ਤੇ ਸਿਹਤ ਸਹੂਲਤਾਂ ਵਿੱਚ ਗਿਰਾਵਟ ਇਸ ਤਰ੍ਹਾਂ ਹੀ ਚੱਲਦੀ ਰਹੀ ਤਾਂ ਮੁਲਕ ਵਿੱਚ ਅਮਨ ਤੇ ਕਾਨੂੰਨਾਂ ਦੀ ਸਥਿਤੀ ਵਿੱਚ ਵਿਗਾੜ ਅਤੇ ਬਗਾਵਤ ਵਰਗੀ ਸਥਿਤੀ ਪੈਦਾ ਹੋ ਸਕਦੀ ਹੈ। ਉਹਨਾਂ ਦਾ ਭਾਵ ਕਿਸੇ ਵਿਸ਼ੇਸ਼ ਰਾਜਨੀਤਿਕ ਪਾਰਟੀ ਜਾਂ ਸਰਕਾਰ ਤੇ ਇਲਜ਼ਾਮ ਜਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਪ੍ਰਸ਼ਨ ਚਿੰਨ੍ਹ ਜਾਂ ਟੀਕਾ ਟਿੱਪਣੀ ਕਰਨਾ ਨਹੀਂ ਸੀ, ਬਲਕਿ ਇਹ ਅਕਾਦਮਿਕ ਲਹਿਜੇ ਦੀ ਵਿਚਾਰ ਚਰਚਾ ਸੀ। ਮਾਣਯੋਗ ਮੰਤਰੀ ਜੀ, ਜਿਨ੍ਹਾਂ ਦਾ ਵਿੱਦਿਅਕ ਪੱਧਰ 10ਵੀਂ ਤੋਂ ਉੱਪਰ ਨਹੀਂ ਸੀ, ਪਰ ਉਹਨਾਂ ਦੀ ਚਲੰਤ ਸਮਾਜਿਕ ਮਾਮਲਿਆਂ ਤੇ ਪਕੜ ਅਤੇ ਅਮਲੀ ਗਿਆਨ ਦੀ ਸੋਝੀ ਪੂਰੀ ਸੀ। ਉਹਨਾਂ ਨੇ ਇੱਕਦਮ ਵੱਡੇ ਕਹਿੰਦੇ ਕਹਾਉਂਦੇ ਐਮਐਲਏ ਦੀ ਗੱਲ ਕੱਟ ਦਿੱਤੀ ਤੇ ਬੜੀ ਗੰਭੀਰਤਾ ਤੇ ਆਤਮ ਵਿਸ਼ਵਾਸ ਨਾਲ ਉੱਤਰ ਦਿੱਤਾ, ਮੁਲਕ ਦੇ ਹਾਲਾਤ ਕਿਧਰੇ ਨਹੀਂ ਵਿਗੜਦੇ। ਬੁੱਧੀਜੀਵੀ ਵਰਗ ਅਤੇ ਤੁਹਾਡੇ ਵਰਗੇ ਕਈ ਸਾਲਾਂ ਤੋਂ ਰੌਲਾ ਪਾਉਂਦੇ ਆ ਰਹੇ ਹਨ। ਮੁਲਕ ਹਰ ਰੋਜ਼ ਤਰੱਕੀ ਕਰ ਰਿਹਾ ਹੈ। ਤੁਸੀਂ ਕੀ ਸਮਝਦੇ ਹੋ ਸਰਕਾਰ ਅਸੀਂ ਚਲਾ ਰਹੇ ਹਾਂ? ਅਮਨ ਅਤੇ ਕਾਨੂੰਨ ਅਸੀਂ ਸਾਂਭ ਰਹੇ ਹਾਂ? ਮੁਲਕ ਦੇ ਲੋਕਾਂ ਨੂੰ ਬਗਾਵਤ ਤੋਂ ਅਸੀਂ ਰੋਕ ਰਹੇ ਹਾਂ? ਨਹੀਂ, ਇਹ ਗੱਲ ਨਹੀਂ। ਅਸਲੀਅਤ ਇਹ ਹੈ ਕਿ ਇਹ ਸਾਰੇ ਸੰਤ ਬਾਬੇ ਡੇਰਿਆਂ ਵਾਲੇ ਧਾਰਮਿਕ ਲੋਕ ਸਰਕਾਰ ਦੀ ਬੜੀ ਮਦਦ ਕਰਦੇ ਨੇ। ਕਿਸੇ ਦਾ ਕੋਈ ਐਕਸੀਡੈਂਟ ਹੋਵੇ, ਕੋਈ ਬਿਮਾਰੀ ਫੈਲ ਜਾਵੇ, ਹੜ੍ਹ ਆ ਜਾਵੇ, ਫਸਲਾਂ ਨੂੰ ਸੋਕਾ ਪੈ ਜਾਵੇ, ਲੋਕਾਂ ਨੂੰ ਹੋਰ ਮਾਨਸਿਕ, ਸਮਾਜਿਕ ਅਤੇ ਆਰਥਿਕ ਪਰੇਸ਼ਾਨੀਆਂ ਹੋਣ, ਤਾਂ ਬਾਬੇ ਉਹਨਾਂ ਨੂੰ ਇਹ ਉਪਦੇਸ਼ ਦਿੰਦੇ ਹਨ ਕਿ ਇਹ ਸਭ ਪਿਛਲੇ ਜਨਮਾਂ ਦੇ ਲੇਖਿਆਂ ਦਾ ਭੋਗ ਹੈ। ਬੰਦੇ ਨੂੰ ਇਸ ਦੁਨੀਆ ਤੇ ਹੀ ਮਾਨਸ ਜੂਨੀ ਵਿੱਚ ਭੁਗਤਣਾ ਪੈਂਦਾ ਹੈ। ਪੁਲਿਸ ਦੀ ਕੁੱਟ ਚਿੱਕੜ ਵਿੱਚ ਡਿੱਗੇ ਦਾ, ਕੁੱਤੇ ਦੇ ਵੱਢੇ ਦਾ ਕਦੇ ਗੁੱਸਾ ਨਹੀਂ ਕਰੀਦਾ। ਅਜਿਹੀਆਂ ਗੁਣੀ ਗਿਆਨੀ ਤੇ ਰੂਹਾਨੀ ਗੱਲਾਂ ਨਾਲ ਲੋਕਾਂ ਨੂੰ ਮਾਨਸਿਕ, ਸਮਾਜਿਕ ਅਤੇ ਧਾਰਮਿਕ ਸੰਤੁਸ਼ਟੀ ਦਿੰਦੇ ਨੇ।
ਲੋਕ ਕਿਧਰੇ ਵੀ ਮਾੜੇ ਹਾਲਾਤਾਂ ਵਿੱਚ ਸਰਕਾਰ ਨੂੰ ਦੋਸ਼ੀ ਸਮਝਣ ਤੇ ਅਣਗਹਿਲੀ ਦਾ ਕਾਰਨ ਕਿਸੇ ਅਦਾਰੇ, ਸੰਸਥਾ ਜਾਂ ਵਿਭਾਗ ਨੂੰ ਨਹੀਂ, ਬਲਕਿ ਕਿਸਮਤ ਨੂੰ ਦਿੰਦੇ ਹਨ। ਕੋਈ ਵਿਰਲੇ ਟਾਵੇਂ ਹੀ ਲੋਕ ਹੋਣਗੇ ਜਿਹੜੇ ਮੇਨ ਹੋਲ ਦੇ ਢੱਕਣ ਵਿੱਚ ਬੱਚੇ ਦੇ ਡਿੱਗਣ ਕਾਰਨ, ਬਿਜਲੀ ਦੇ ਪੋਲ ਦੇ ਡਿੱਗਣ ਕਾਰਨ ਤੇ ਟੁੱਟੀ ਹੋਈ ਸੜਕ ਦੀ ਪੁਲੀ ਜਾਂ ਮਾੜੇ ਪ੍ਰਬੰਧ ਬਾਰੇ ਕਦੇ ਹਰਜਾਨੇ ਤੇ ਮੁਆਵਜ਼ੇ ਦਾ ਕੇਸ ਸਿਵਲ ਕੋਰਟ ਵਿੱਚ ਦਾਇਰ ਕਰਨ। ਬਾਹਰਲੇ ਮੁਲਕਾਂ ਵਿੱਚ ਤਾਂ ਜੇ ਗੁਆਂਢੀ ਦਾ ਕੁੱਤਾ ਉੱਚਾ ਭੌਂਕ ਜਾਵੇ, ਡਾਕਟਰ ਤੋਂ ਆਪਰੇਸ਼ਨ ਕਰਦੇ ਢਿੱਡ ਵਿੱਚ ਕੈਂਚੀ ਜਾਂ ਹੋਰ ਸੰਦ ਰਹਿ ਜਾਣ ਤਾਂ ਲੱਖਾਂ ਡਾਲਰਾਂ ਦਾ ਮੁਆਵਜ਼ਾ ਲੈਂਦੇ ਨੇ। ਸਾਡੇ ਮੁਲਕ 'ਚ ਤਾਂ ਕਹਿਣਗੇ ਡਾਕਟਰ ਦੀ ਕਿਹੜਾ ਸਾਡੇ ਨਾਲ ਦੁਸ਼ਮਣੀ ਸੀ, ਚਲੋ ਜੋ ਹੋ ਗਿਆ ਸੋ ਹੋ ਗਿਆ, ਸਾਡੇ ਬੰਦੇ ਦੀ ਇੰਝ ਹੀ ਲਿਖੀ ਸੀ। ਅਸੀਂ ਹੈਰਾਨ ਹੋਏ ਕਿ ਸਿਆਸੀ ਲੋਕਾਂ ਦੀ ਕਿੰਨੀ ਸਮਝ ਹੈ। ਇਸੇ ਕਰਕੇ ਸੰਤਾਂ ਬਾਬਿਆਂ ਨਾਲ ਇਹ ਰਾਬਤਾ ਰੱਖਦੇ ਨੇ, ਉਹਨਾਂ ਦੇ ਆਸ਼ਰਮਾਂ ਲਈ ਖੰਡ, ਦਾਲ, ਆਟਾ ਤੇ ਹੋਰ ਲੰਗਰ ਦਾ ਸਮਾਨ ਭੇਜਦੇ ਰਹਿੰਦੇ ਹਨ। ਭਾਣਾ ਦੇਖੋ, ਸਾਡੇ ਸੰਤ ਬਾਬੇ ਤਾਂ ਸਿੱਧੇ ਹੁਕਮਨਾਮਾ ਹੀ ਜਾਰੀ ਕਰ ਦਿੰਦੇ ਹਨ ਜਾਂ ਉਹਨਾਂ ਦੇ ਚੇਲੇ ਚਾਟੜੇ ਹੀ ਸੁਨੇਹੇ ਭੇਜ ਕੇ ਪਾਰਟੀਆਂ ਦੇ ਉਮੀਦਵਾਰਾਂ ਦੀ ਮਦਦ ਕਰਨ ਲਈ ਕਹਿ ਦਿੰਦੇ ਹਨ ਤੇ ਸਿਆਸੀ ਲੋਕਾਂ ਨੂੰ ਜਿੱਤ ਦਾ ਪ੍ਰਸ਼ਾਦ ਤੱਕ ਦੇ ਦਿੰਦੇ ਹਨ। SGPC ਵਾਲੇ ਇਸ ਕਰਕੇ ਪਿੱਛੇ ਰਹਿ ਗਏ ਹਨ ਕਿ ਉਹ ਸਿੱਧੀ ਸਿਆਸਤ ਦੀ ਗੱਲ ਕਰਦੇ ਨੇ ਜੋ ਵੋਟਰਾਂ ਨੂੰ ਹਜ਼ਮ ਨਹੀਂ ਹੁੰਦੀ, ਪਰ ਸੰਤ ਬਾਬੇ ਡੇਰਿਆਂ ਵਾਲੇ ਟੇਢੇ ਢੰਗ ਨਾਲ ਆਸ਼ੀਰਵਾਦ ਅਤੇ ਵਰਦਾਨ ਦਿੰਦੇ ਹਨ। ਜਿਹੜੀ ਡਿਵਾਈਨ ਦੀ ਥਿਉਰੀ ਮੈਂ ਧਰਮ ਅਧਿਐਨ ਦੀ PhD ਕਰਨ ਵੇਲੇ ਪੜ੍ਹੀ ਸੀ ਕਿ ਹਾਕਮਸ਼ਾਹੀ ਜਮਾਤ ਲਈ ਧਾਰਮਿਕ ਖੇਤਰ ਇਹ ਧਾਰਨਾ ਪੈਦਾ ਕਰਦੇ ਹਨ ਕਿ ਰਾਜਾ ਪਿਛਲੇ ਕਈ ਜਨਮਾਂ ਦੇ ਪੁੰਨ ਕਰਕੇ ਧਰਤੀ ਤੇ ਰਾਜ ਕਰਨ ਲਈ ਜਨਮ ਧਾਰਦਾ ਹੈ। ਉਸ ਦੇ ਹੁਕਮ ਦੀ ਪਾਲਣਾ ਕਰਨਾ ਪਰਜਾ ਦਾ ਫਰਜ਼ ਹੁੰਦਾ ਹੈ ਤੇ ਪਰਜਾ ਦੇ ਸੁੱਖ ਆਰਾਮ ਦੀ ਦੇਖਭਾਲ ਕਰਨਾ ਰਾਜੇ ਦਾ ਫਰਜ਼ ਹੁੰਦਾ ਹੈ। ਜੇ ਦੋਵੇਂ ਆਪਣੇ ਕਰਮ ਧਰਮ ਤੋਂ ਥਿੜਕ ਜਾਣ ਤਾਂ ਫਿਰ ਤਪੋ ਰਾਜ ਤੇ ਰਾਜੋ ਨਰਕ ਵਾਲੀ ਗੱਲ ਹੁੰਦੀ ਹੈ। ਇਹ ਅਨਪੜ੍ਹ ਲੋਕ ਵੀ ਕਿੰਨੇ ਸ਼ਾਤਰ ਨੇ ਜੋ ਫਿਲਾਸਫੀ ਅਤੇ ਧਰਮ ਨੂੰ ਸਮਝ ਕੇ ਪ੍ਰਚਾਰ ਕਰ ਰਹੇ ਹਨ। ਸਾਡੇ ਅਜੋਕੇ ਰਾਜਨੀਤਿਕ ਆਗੂ ਤਾਂ ਮੁਲਕ ਦੇ ਲੋਕਾਂ ਦੇ ਅਸਲੀ ਮਸਲੇ ਭੁੱਲ ਕੇ ਹੋਰ ਮਸਲਿਆਂ ਵਿੱਚ ਹੀ ਵਕਤ ਗੁਆ ਰਹੇ ਹਨ ਤੇ ਜੋ ਮੂੰਹ ਆਇਆ ਬੋਲੀ ਜਾਂਦੇ ਨੇ। MLA ਤੋਂ ਪਿੱਛੋਂ ਮੈਂ ਗੱਲ ਕਰ ਦਿੱਤੀ ਵੀ ਵਜ਼ੀਰ ਸਾਹਿਬ ਮਾਫ ਕਰਨਾ, ਇਸ ਸਭ ਕਾਸੇ ਦਾ ਵੱਡਾ ਦੋਸ਼ੀ ਤਾਂ ਸਿਆਸਤਦਾਨ ਹੈ। ਦੂਸਰੇ ਨੰਬਰ ਤੇ ਅਫਸਰਸ਼ਾਹੀ। ਮਾਫ ਕਰਨਾ, ਮੇਰਾ ਭਾਵ ਤੁਹਾਡੇ ਤੇ ਜਾਂ ਤੁਹਾਡੀ ਪਾਰਟੀ ਤੇ ਇਲਜ਼ਾਮ ਲਾਉਣਾ ਨਹੀਂ, ਮੈਂ ਤਾਂ ਅਕਾਦਮਿਕ ਚਰਚਾ ਕਰਦੇ ਹੋਏ ਗੱਲਾਂ 'ਚੋਂ ਗੱਲ ਕੀਤੀ ਹੈ। ਭਾਵੇਂ ਪਾਰਟੀ ਕੋਈ ਵੀ ਹੋਵੇ, ਖੇਡ ਦੇ ਅਸੂਲ ਉਹੀ ਰਹਿੰਦੇ ਹਨ, ਖਿਡਾਰੀ ਅਤੇ ਵਰਦੀਆਂ ਦੇ ਰੰਗ ਬਦਲ ਜਾਂਦੇ ਹਨ। ਮੰਤਰੀ ਜੀ ਬੋਲੇ, ਸਿੱਧੂ ਸਾਹਿਬ ਤੁਹਾਡੀ ਗੱਲ ਠੀਕ ਹੈ। ਅਸੀਂ ਸਿਆਸੀ ਲੋਕ ਸਾਰੀ ਉਮਰ 'ਚ ਨੱਠ ਭੱਜ ਕੇ ਪੈਸਾ ਮਿੱਟੀ ਵਿੱਚ ਪਾਣੀ ਵਾਂਗ ਵਹਾ ਕੇ ਕਿਧਰੇ ਮੁਸ਼ਕਲ ਨਾਲ MLA ਜਾਂ ਮੰਤਰੀ ਬਣਦੇ ਹਾਂ। ਫਿਰ ਅਸੀਂ ਚੋਣਾਂ ਦੇ ਖਰਚੇ ਲਈ, ਪਰਿਵਾਰ ਦੀ ਪਰਵਰਿਸ਼ ਲਈ ਤੇ ਹੋਰ ਲੋੜਾਂ ਪੂਰੀਆਂ ਕਰਨ ਲਈ ਦੋ ਪੈਸੇ ਕਮਾਉਣੇ ਹੁੰਦੇ ਨੇ। ਸਾਡੇ ਭਵਿੱਖ ਦਾ ਅਗਲੇ ਦਿਨ ਦੇ ਸੂਰਜ ਚੜ੍ਹਨ ਤੱਕ ਨਹੀਂ ਪਤਾ ਹੁੰਦਾ ਕਿ ਕੱਲ੍ਹ ਨੂੰ ਵਜ਼ੀਰ ਹੋਵਾਂਗੇ ਕਿ ਨਹੀਂ। ਤੁਹਾਡੇ ਅਫਸਰ ਤਾਂ 30-35 ਸਾਲ ਨੌਕਰੀ ਕਰਦੇ ਨੇ, ਹੌਲੀ ਹੌਲੀ ਜੇ ਟੂਟੀ ਦੇ ਪਾਣੀ ਵਾਂਗ ਹੀ ਰਿਸ਼ਵਤ ਖਾਣ ਤੇ ਪੈਸਾ ਬਣਾਉਣ ਤਾਂ ਐਨੇ ਸਮੇਂ ਵਿੱਚ ਜ਼ਮੀਨਾਂ, ਮਕਾਨ, ਬੱਚਿਆਂ ਦੀ ਪੜ੍ਹਾਈ, ਸ਼ਾਦੀਆਂ ਤੇ ਹੋਰ ਖਰਚੇ ਸਭ ਪੂਰੇ ਕਰ ਲੈਂਦੇ ਨੇ। ਪਤਾ ਹੁੰਦਾ ਕਿ 58 ਸਾਲ ਤੱਕ ਨੌਕਰੀ ਪੱਕੀ ਹੈ, ਇਸ ਲਈ ਟੂਟੀ ਦੇ ਪਾਣੀ ਜਿੰਨੀ ਚੋਰੀ ਨਾਲ ਵੀ ਉਹ ਪਰਚ ਜਾਂਦੇ ਨੇ, ਪਰ ਸਾਨੂੰ ਤਾਂ ਸਿਆਸੀ ਲੋਕਾਂ ਨੂੰ ਨਹਿਰ 'ਚ ਸਪੱਟੇ ਰੌਣੀ ਕਰਨ ਲਈ ਹੀ ਕਰਨਾ ਪੈਂਦਾ ਹੈ। ਸਾਡਾ ਟੂਟੀ ਦੇ ਪਾਣੀ ਨਾਲ ਨਹੀਂ ਸਰਦਾ। ਬਸ ਫਿਰ ਤਾਂ ਕੱਸੀ ਵਿੱਚ ਹੀ ਘਰਲੂ ਕਰਕੇ ਖੁੱਲ੍ਹੀ ਰੌਣੀ ਕਰਨੀ ਪੈਂਦੀ ਹੈ। ਸਾਰੀ ਔੜ ਇੱਕ ਵਾਰੀ ਹੀ ਖਤਮ ਕਰਨੀ ਪੈਂਦੀ ਹੈ, ਹੋਰ ਕੋਈ ਚਾਰਾ ਨਹੀਂ। ਸੁਪਨਿਆਂ ਦੀ 100 ਟੱਕ ਤੇ ਲੁਹਾਰ ਦੀ ਇੱਕ ਟੱਕ। ਇਸੇ ਕਰਕੇ ਤੁਹਾਨੂੰ ਸਾਡੀ ਰਿਸ਼ਵਤ ਚੁੱਭਦੀ ਹੈ ਤੇ ਅਫਸਰਸ਼ਾਹੀ ਦੀ ਰਿਸ਼ਵਤ ਨਹੀਂ ਚੁੱਭਦੀ। ਉਸਨੇ ਕਿਹਾ ਕਿ ਪਬਲਿਕ ਸਰਵੈਂਟ ਬਾਰੇ ਇੱਕ ਕਹਾਵਤ ਹੈ ਕਿ ਉਹ ਸਰਕਾਰੀ ਖਜ਼ਾਨੇ 'ਚ ਇਉਂ ਰਚਿਆ ਹੋਇਆ ਜਿਵੇਂ ਪਾਣੀ 'ਚ ਮੱਛੀ। ਇਹ ਸਿਰਫ ਮੱਛੀ ਜਾਣਦੀ ਹੈ ਕਿ ਉਸਨੇ ਸਮੁੰਦਰ ਵਿੱਚ ਕਦੋਂ ਤੇ ਕਿੰਨਾ ਪਾਣੀ ਪੀਤਾ ਜਾਂ ਨਾ ਪੀਤਾ। ਹੋਰ ਸਰਕਾਰ ਵਿਜੀਲੈਂਸ ਮਰਜ਼ੀ ਜ਼ੋਰ ਲਾ ਲਵੇ, ਨਹੀਂ ਪਤਾ ਲੱਗਦਾ, ਜਿੰਨਾ ਚਿਰ ਉਹ ਅਫਸਰ ਆਪਣੀ ਮੂਰਖਤਾ ਅਤੇ ਬੇਵਕੂਫੀ ਦਾ ਮੁਜ਼ਾਹਰਾ ਨਹੀਂ ਕਰਦਾ। ਸਰਕਾਰੀ ਅਫਸਰਸ਼ਾਹੀ ਕਾਨੂੰਨ, ਨਿਯਮ, ਰਵਾਇਤਾਂ ਅਨੁਸਾਰ ਸਰਕਾਰ ਚਲਾਉਣ ਦਾ ਦਾਅਵਾ ਕਰਦੀ ਹੈ, ਪਰ ਉਹਨਾਂ ਅੰਦਰ ਦਇਆ ਤੇ ਹਮਦਰਦੀ ਨਹੀਂ ਹੁੰਦੀ। ਅਸੀਂ ਲੋਕ ਜਦੋਂ ਲੋੜ ਪਵੇ ਲੋਕ ਹਿੱਤਾਂ 'ਚ ਕਾਨੂੰਨ ਅਤੇ ਰੂਲ ਬਦਲ ਦਿੰਦੇ ਹਾਂ। ਉਸਨੇ ਮੈਨੂੰ ਕਿਹਾ, ਤੁਸੀਂ ਬੁਰਾ ਨਾ ਮੰਨਣਾ, ਤੁਸੀਂ ਬੇਲਾਗ ਤੇ ਕਾਮਰੇਡ ਅਫਸਰ ਹੋ, ਤੁਹਾਡੀ ਗੱਲ ਨਹੀਂ ਕਰਦੇ। ਬਾਕੀ ਤੁਸੀਂ ਆਪਣੇ ਭਾਈਚਾਰੇ ਨੂੰ ਸਾਡੇ ਨਾਲੋਂ ਵੱਧ ਜਾਣਦੇ ਹੋ। ਅਸੀਂ ਸਿਆਸੀ ਲੋਕ ਜਨਤਕ ਹਿੱਤਾਂ ਤੇ ਲੋਕਾਂ ਦੀ ਗੱਲ ਕਰਦੇ ਹਾਂ, ਤੁਸੀਂ ਨਿਰੀ ਕਾਨੂੰਨ ਅਤੇ ਨਿਯਮਾਂ ਦੀ ਗੱਲ ਕਰਦੇ ਹੋ। ਅਸੀਂ ਲੋਕ ਹਿੱਤਾਂ ਲਈ ਕਾਨੂੰਨ ਨਿਯਮ ਬਦਲ ਦਿੰਦੇ ਹਾਂ। ਇਹ ਫਰਕ ਹੈ ਸਿਆਸਤਦਾਨ ਤੇ ਅਫਸਰਸ਼ਾਹੀ ਦੀ ਕਾਰਜਸ਼ੈਲੀ ਵਿੱਚ। ਮੈਂ ਹੈਰਾਨ ਹੋ ਗਿਆ ਕਿ ਅਧਖੜ ਮੰਤਰੀ ਜੀ ਬੜੀ ਸਪਸ਼ਟ ਵਿਚਾਰਧਾਰਾ ਦੀ ਅਮਲੀ ਸੋਚ ਦੇ ਮਾਲਕ ਹਨ। ਹੁਣ ਅੰਦਾਜ਼ਾ ਲਾਓ ਕਿ ਮੁਲਕ ਦੇ ਭਵਿੱਖ ਦਾ ਕੌਣ ਰਾਖਾ ਹੈ, ਸੰਤ ਬਾਬੇ, ਮੰਤਰੀ ਜਾਂ ਮੁਨਸ਼ੀ ਮੁਨੀਮਾਂ ਦਾ ਲਾਣਾ, ਜਾਂ ਫਿਰ ਇਹ ਕਿਸਮਤ ਨਾਲ ਸਮਝੌਤਾ ਕਰੀ ਬੈਠੇ ਲੋਕ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।